ਕਦੋਂ ਕਦੋਂ ਪਸ਼ੂ ਸਾਂਭ ਰਹੇ ਹੋ? ਮੰਨ ਲਓ ਕਿੰਨਾ ਕੁ ਚਿਰ ਹੋ ਗਿਆ ਸਾਂਭਦਿਆਂ ਨੂੰ ਤੁਹਾਨੂੰ?
ਸਾਂਭਦਿਆਂ ਨੂੰ ਤਾਂ ਜੀ ਮੈਨੂੰ ਲੱਗਦਾ ਵੀ ਪੂਛਾਂ ਫੜ ਕੇ ਤੁਰਨ ਲੱਗੇ ਆ, ਵੀ ਛੋਟੇ ਛੋਟੇ ਜਿਹੇ ਸੀਗੇ, ਅਸੀਂ ਤਾਂ ਪੜ੍ਹੇ ਵੀ ਨਹੀਂ।
ਠੀਕ ਹੈ, ਘੱਟ ਪੜ੍ਹੇ ਹੋ?
ਹਾਂ, ਪੜ੍ਹੇ ਨਹੀਂ, ਜਮੀ ਅਨਪੜ੍ਹ ਆ ਜੀ ਅਸੀਂ ਤਾਂ।
ਠੀਕ ਹੈ, ਮੰਨ ਲਾ ਦੋਨੇ ਤਿੰਨੇ ਭਾਈ ਕਿ?
ਨਹੀਂ ਜੀ, ਇੱਕ ਤਾਂ ਪੜ੍ਹਿਆ ਹੋਇਆ, ਦੋ ਅਸੀਂ ਅਨਪੜ੍ਹ ਆ ਜਮਾ ਬਾਹੀ।
ਠੀਕ ਹੈ, ਪਸ਼ੂ ਬਾਹੀ ਤੇ ਪਸ਼ੂਆਂ 'ਚ ਹੀ ਰਹੇ ਹੋ?
ਪਸ਼ੂਆਂ 'ਚ ਹੀ ਰਹੇ ਆ ਬਸ।
ਠੀਕ ਹੈ, ਤੇ ਹੁਣ ਤਾਂ ਹੀ ਮੰਨ ਲਾ ਵੀ ਜੇ ਟੀਕਿਆਂ ਦੀ ਗੱਲ ਕਰੀਏ, ਕਦੋਂ ਕਦੋਂ ਟੀਕੇ ਚੰਗੇ ਭਰਾਉਣ ਲੱਗੇ ਹੋ?
ਟੀਕੇ ਅਸੀਂ ਜੀ ਮੈਨੂੰ ਲੱਗਦਾ 7-8 ਸਾਲ ਹੋ ਗਏ ਜੀ ਵਧੀਆ ਟੀਕੇ ਭਰਾਉਂਦਿਆਂ ਨੂੰ।
ਠੀਕ ਹੈ।
ਹਾਂ।
ਤੇ ਮੰਨ ਲਾ ਵੀ ਦੁੱਧ ਤੇ ਕਿੰਨੇ ਕੁ ਲੀਟਰ ਤੇ ਆ ਗਏ ਹੁਣ ਤਾਂ?
ਦੁੱਧ ਤੇ ਜੀ 17 ਤੋਂ ਲੈ ਕੇ 18 ਤੱਕ ਆਪਣੇ ਕੋਲ।
ਠੀਕ ਹੈ। ਜਿਵੇਂ ਹੁਣ ਮੰਨ ਲਾ ਵੀ ਜਿਹੜੀਆਂ ਪਿੱਛੇ ਆਪਾਂ ਮੱਝਾਂ ਦਿਖਾਈ ਦਿੰਦੇ ਆ ਹਨਾ, ਤੇ ਸਿੰਗ ਉਹਨਾਂ ਦੇ ਖੁੱਲੇ ਆ ਹਨਾ?
ਹਾਂ, ਸਿੰਗ ਪਹਿਲਾਂ ਹੀ ਆਏ ਆ ਜੀ, ਫਿਰ ਉਸੇ ਹਿਸਾਬ ਤੇ ਚੱਲੀ ਜਾਂਦੇ ਨੇ।
ਦੁੱਧ ਤੇ ਕੰਮ ਹੈ।
ਹਾਂ, ਦੁੱਧ ਤੇ ਆਪਾਂ ਨੂੰ ਸਿੰਗਾਂ ਤੋਂ ਕੀ ਲੈਣਾ, ਆਪਾਂ ਨੂੰ ਜੇ ਦੁੱਧ ਚੰਗਾ, ਆਪਾਂ ਨੂੰ ਪਸ਼ੂ ਆਪੇ ਆਪਦਾ ਚੰਗਾ ਲੱਗਦਾ।
ਹਾਂ।
ਜੇ ਦੁੱਧ ਨਹੀਂ ਚੰਗਾ ਫਿਰ।
ਚਲ ਊਂ ਐ ਵੀ ਜੇ ਸੋਹਣਾ ਹੋਵੇ, ਕੁੰਡਾ ਹੋਵੇ, ਥੋੜਾ ਰੇਟ ਦਾ ਫਰਕ ਪੈ ਜਾਂਦਾ ਹਨਾ। ਮੇਨ ਆਪਾਂ ਦੁੱਧ ਦਾ ਕੰਮ ਹੈ, ਵਜਨ ਦਾ ਕੰਮ ਹੈ ਹਨਾ। ਠੀਕ ਹੈ, ਤੇ।